ਪਿੱਛੋਂ ਪਹਿਲੇ ਫਿਲਮਾਂ ਤੋਂ, ਫਿਰ ਉਹਦੇ ਬਾਅਦ ਕਿਸਾਨੀ ਦੇ ਵਿੱਚ ਬਹੁਤ ਰਫ ਐਂਡ ਟਫ ਜਾਂ ਇੱਕ ਰੋਡ ਤੇ ਚਲੇ ਗਏ ਸੀ। ਹੁਣ ਤੁਸੀਂ ਇੱਕ ਪੋਲੀਟੀਕਲ ਪਾਰਟੀ ਦੇ ਨਾਲ, ਅ ਚੇਂਜ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਤੁਸੀਂ ਸਰਕਾਰ 'ਚ ਰਹਿ ਕੇ ਫਾਰਮਰਸ ਦੀ ਹੋਰ ਗੱਲ ਵਧੀਆ ਤਰੀਕੇ ਦੇ ਨਾਲ ਕਰ ਸਕੋ, ਵਧੀਆ ਗੱਲ ਹੈ। ਐਂਡ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਹਰ ਇੱਕ ਵਿਅਕਤੀ ਪੋਲਿਟਿਕਸ ਨਾਲ ਜੁੜਿਆ ਹੋਇਆ ਹੈ।
ਤੁਸੀਂ ਲਗਾਤਾਰ ਕਿਸਾਨਾਂ ਦੇ ਲਈ ਆਵਾਜ਼ ਚੁੱਕ ਰਹੇ ਹੋ। ਤੁਹਾਨੂੰ ਖਨੌਰੀ ਬਾਰਡਰ ਤੇ, ਹੋਰ ਦਿੱਲੀ, ਇੱਥੇ ਉੱਥੇ ਜਗ੍ਹਾ ਜਗ੍ਹਾ ਤੇ ਅਸੀਂ ਦੇਖਦੇ ਰਹੇ ਹਾਂ, ਕਵਰ ਕਰਦੇ ਰਹੇ ਹਾਂ। ਤੁਹਾਨੂੰ ਕੁਝ ਤਸੱਲੀ ਹੋਈ ਕਿ ਘੱਟੋ ਘੱਟ ਪੰਜਾਬ ਨੇ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਚੱਕੀ ਹੈ? ਤੁਹਾਨੂੰ ਨਾਲੇ ਜਦੋਂ ਜੁਆਇਨ ਕਰਨ ਤੋਂ ਪਹਿਲੇ ਲੱਗ ਰਿਹਾ ਸੀ ਕੁਝ ਵੀ ਸ਼ਾਇਦ ਇਹੋ ਜਿਹਾ ਕੁਝ ਹੋਣ ਵਾਲਾ ਤਾਂ ਮੇਰੇ ਲਈ ਐਪਟ ਪਾਰਟੀ ਹੈਗੀ ਹੈ, ਮੈਨੂੰ ਇਹਦੇ 'ਚ ਜਾਣਾ ਚਾਹੀਦਾ?
ਨਹੀਂ, ਬਿਲਕੁਲ, ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਡਿਸੀਜਨ ਹੈ ਅੱਜ ਜਿਹੜਾ ਲਿੱਤਾ ਗਿਆ ਹੈ ਔਰ ਕਲੈਕਟਿਵਲੀ ਸਾਰਿਆਂ ਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ ਔਰ
ਐਜੀਟੇਸ਼ਨਸ ਦੇ ਨਾਲ ਜੁੜਿਆ ਰਿਹਾ ਹੈਗਾ, ਇੱਕ ਵੱਡਾ ਤੁਹਾਡਾ ਆਪਣਾ ਇੱਕ ਸਫ਼ਰ ਹੈਗਾ, ਪਰ ਉਸ ਦੇ ਬਾਵਜੂਦ ਵੀ ਜੇ ਦੇਖਿਆ ਜਾਏ ਤਾਂ ਹੁਣ ਜਿਹੜੇ ਪੋਲੀਟੀਕਲ ਪਾਰਟੀ, ਕਿਉਂਕਿ ਪੋਲਿਟਿਕਸ ਨੂੰ ਹਮੇਸ਼ਾ ਜ਼ਿਆਦਾਤਰ ਲੋਕ ਬਹੁਤ ਤਰੀਕੇ ਦੇ ਨਾਲ ਨਹੀਂ ਦੇਖਦੇ, ਕਹਿੰਦੇ ਕਿ ਪੋਲਿਟਿਕਸ ਜਿਹੜੀ ਹੈਗੀ ਹੈ, ਖਾਸ ਕਰਕੇ ਇੱਕ ਪਾਰਟਿਕੂਲਰ ਪਾਰਟੀ ਚੁਣਨਾ, ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਚੁਣਿਆ? Because SMS the government S ਕਰਕੇ ਜਾਂ ਵੈਸੇ ਵੀ?
ਪੰਜਾਬ ਦੇ ਵਿੱਚ ਹਰ ਕੋਈ ਇਨਸਾਨ ਕਿਸੇ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ। ਪਿੰਡਾਂ ਦੇ ਵਿੱਚ ਜਾਈਏ, ਹਰ ਕੋਈ ਬੰਦਾ ਵੋਟ ਪਾਉਂਦਾ ਹੈ। ਜਾਂ ਤੇ ਅਸੀਂ ਕਹੀਏ ਵੋਟ ਸਿਸਟਮ ਹੈਗਾ ਹੀ ਨਹੀਂ ਹੈ, ਡੈਮੋਕ੍ਰੇਸੀ ਹੈ, ਵੋਟ ਪਾ ਕੇ ਤੇ ਜਿਤਾਉਂਦੇ ਹਾਂ ਆਪਾਂ।
Sonia Maan ਸਾਡੇ ਨਾਲ ਨੇ। ਆਮ ਆਦਮੀ ਪਾਰਟੀ ਇਹਨਾਂ ਨੇ ਰੀਸੈਂਟਲੀ ਜੁਆਇਨ ਕੀਤੀ ਹੈ ਤੇ ਬੇਸਿਕਲੀ ਇਹ ਬੈਕਗ੍ਰਾਉਂਡ ਤੋਂ ਇਹਨਾਂ ਦੀ ਹੈਗੀ ਹੈ ਜਿਹੜੀ ਉਹ ਫਿਲਮ ਵਰਲਡ ਤੋਂ ਬੈਕਗ੍ਰਾਉਂਡ ਹੈਗੀ ਹੈ। ਕਿਸਾਨਾਂ ਦੇ ਧਰਨਿਆਂ ਦੇ ਵਿੱਚ ਵੀ ਇਹਨਾਂ ਨੂੰ ਲਗਾਤਾਰ ਦੇਖਦੇ ਰਹੇ ਹਾਂ। Sonia Maan ਜੀ, ਤੁਹਾਨੂੰ ਦੇਖ ਕੇ ਬਹੁਤ ਦੁਬਾਰਾ ਤੋਂ ਖੁਸ਼ੀ ਹੋਈ।
Thank you so much ਜੀ।
ਜਿੱਥੋਂ ਤੱਕ ਗੱਲ ਹੈਗੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ ਔਰ ਪਿੱਛੋਂ ਪਹਿਲੇ ਫਿਲਮਾਂ ਤੋਂ, ਫਿਰ ਉਹਦੇ ਬਾਅਦ ਕਿਸਾਨੀ ਦੇ ਵਿੱਚ ਬਹੁਤ ਰਫ ਐਂਡ ਟਫ ਜਾਂ ਇੱਕ ਰੋਡ ਤੇ ਚਲੇ ਗਏ ਸੀ। ਹੁਣ ਤੁਸੀਂ ਇੱਕ ਪੋਲੀਟੀਕਲ ਪਾਰਟੀ ਦੇ ਨਾਲ, ਅ ਚੇਂਜ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਵੇਖੋ, ਉਦੋਂ ਮੈਂ ਸੋਸ਼ਲ ਵਰਕ ਕਰ ਰਹੀ ਸੀਗੀ, ਅੱਜ ਵੀ ਮੈਂ ਸੋਸ਼ਲ ਵਰਕ ਕਰ ਰਹੀ ਹਾਂ, ਬਟ ਮੈਨੂੰ ਲੱਗਦਾ ਇੱਕ ਆਰਗੇਨਾਈਜੇਸ਼ਨ ਸਟਰਕਚਰ ਜ਼ਰੂਰੀ ਹੈ ਕੰਮ ਕਰਨ ਵਾਸਤੇ। ਐਂਡ ਜੇ ਤੁਸੀਂ ਸਰਕਾਰ 'ਚ ਰਹਿ ਕੇ ਫਾਰਮਰਸ ਦੀ ਹੋਰ ਗੱਲ ਵਧੀਆ ਤਰੀਕੇ ਦੇ ਨਾਲ ਕਰ ਸਕੋ, ਵਧੀਆ ਗੱਲ ਹੈ। ਐਂਡ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਹਰ ਇੱਕ ਵਿਅਕਤੀ ਪੋਲਿਟਿਕਸ ਨਾਲ ਜੁੜਿਆ ਹੋਇਆ ਹੈ। ਗਰਾਊਂਡ ਦੇ ਉੱਤੇ, ਪਿੰਡ ਦੇ ਵਿੱਚ ਕੋਈ ਕਿਸੇ ਪਾਰਟੀ ਨਾਲ, ਕੋਈ ਕਿਸੇ ਪਾਰਟੀ ਨਾਲ। ਪਾਰਟੀ ਜੁਆਇਨ ਕਰਨਾ ਕੋਈ ਬੁਰੀ ਗੱਲ ਤਾਂ ਨਹੀਂ ਹੈ।
ਜੀ ਜੀ ਅੱਜ ਜਿਹੜਾ ਖਾਸ ਤੌਰ ਤੇ ਖਰੜਾ ਜਿਹੜਾ ਹੈਗਾ ਉਹਨੂੰ ਰੱਦ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਤੁਸੀਂ ਲਗਾਤਾਰ ਕਿਸਾਨਾਂ ਦੇ ਲਈ ਆਵਾਜ਼ ਚੁੱਕ ਰਹੇ ਹੋ। ਤੁਹਾਨੂੰ ਖਨੌਰੀ ਬਾਰਡਰ ਤੇ, ਹੋਰ ਦਿੱਲੀ, ਇੱਥੇ ਉੱਥੇ ਜਗ੍ਹਾ ਜਗ੍ਹਾ ਤੇ ਅਸੀਂ ਦੇਖਦੇ ਰਹੇ ਹਾਂ, ਕਵਰ ਕਰਦੇ ਰਹੇ ਹਾਂ। ਤੁਹਾਨੂੰ ਕੁਝ ਤਸੱਲੀ ਹੋਈ ਕਿ ਘੱਟੋ ਘੱਟ ਪੰਜਾਬ ਨੇ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਚੱਕੀ ਹੈ? ਤੁਹਾਨੂੰ ਨਾਲੇ ਜਦੋਂ ਜੁਆਇਨ ਕਰਨ ਤੋਂ ਪਹਿਲੇ ਲੱਗ ਰਿਹਾ ਸੀ ਕੁਝ ਵੀ ਸ਼ਾਇਦ ਇਹੋ ਜਿਹਾ ਕੁਝ ਹੋਣ ਵਾਲਾ ਤਾਂ ਮੇਰੇ ਲਈ ਐਪਟ ਪਾਰਟੀ ਹੈਗੀ ਹੈ, ਮੈਨੂੰ ਇਹਦੇ 'ਚ ਜਾਣਾ ਚਾਹੀਦਾ?
ਨਹੀਂ, ਬਿਲਕੁਲ, ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਡਿਸੀਜਨ ਹੈ ਅੱਜ ਜਿਹੜਾ ਲਿੱਤਾ ਗਿਆ ਹੈ ਔਰ ਕਲੈਕਟਿਵਲੀ ਸਾਰਿਆਂ ਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ ਔਰ ਫਾਰਮਰਸ ਕਿੰਨੀ ਦੇਰ ਤੋਂ ਧਰਨਿਆਂ ਦੇ ਉੱਤੇ ਬੈਠੇ ਹੋਏ ਸੀਗੇ ਔਰ ਪੰਜਾਬ ਦੇ ਜਿਹੜੇ ਫਾਰਮਰਸ ਆ, ਉਹਨਾਂ ਦੀ ਐਮਐਸਪੀ ਫਿਕਸ ਕਰਨਾ ਬਹੁਤ ਹੀ ਇੰਪੋਰਟੈਂਟ ਚੀਜ਼ ਹੈ, because minimum support price ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ। ਔਰ ਸੀਐਮ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਪਾਣੀ ਜਿਹੜਾ ਹੈ ਆਪਣਾ ਥੱਲੇ ਜਾ ਰਿਹਾ ਪੰਜਾਬ ਦਾ, ਉਹਦੇ ਵਾਸਤੇ ਡਿਵਰਸੀਫਿਕੇਸ਼ਨ ਆਫ ਕ੍ਰੌਪਸ ਹੋਣੀ ਜ਼ਰੂਰੀ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਕ੍ਰੌਪਸ ਦੇ ਉੱਤੇ ਸਾਨੂੰ ਫਾਰਮਰਸ ਨੂੰ ਐਮਐਸਪੀ ਦਿੱਤੀ ਜਾਵੇ ਤਾਂ ਕਿ ਉਹ ਝੋਨੇ ਨੂੰ ਬਦਲ ਕੇ ਦੂਜੇ ਕ੍ਰੌਪਸ ਦੀ ਡਿਵਰਸੀਫਾਈ ਕਰ ਸਕਣ ਔਰ ਅਸੀਂ ਪੰਜਾਬ ਦਾ ਪਾਣੀ ਵੀ ਉਹਦੇ ਨਾਲ ਬਚਾ ਸਕੀਏ।
ਜਦੋਂ ਤੱਕ ਗੱਲ ਕਰੀਏ ਤੁਹਾਡੀ ਚੇਂਜ ਦੀ, ਕਿਉਂਕਿ ਬਹੁਤ ਡਿਫਰੈਂਟ ਟਾਈਪ ਦਾ ਹੋ ਜਾਂਦਾ, ਤੁਸੀਂ ਮਿਊਜ਼ਿਕ ਵੀਡੀਓਜ਼ 'ਚ ਕੰਮ ਕੀਤਾ, ਤੁਸੀਂ ਫਿਲਮਾਂ 'ਚ ਕੰਮ ਕੀਤਾ, ਦੂਸਰੀਆਂ ਭਾਸ਼ਾਵਾਂ ਦੀ ਫਿਲਮਾਂ 'ਚ ਕੰਮ ਕੀਤਾ, ਉਹਦੇ ਬਾਅਦ ਫਿਰ ਉਹੀ ਵਾਲੀ ਗੱਲ ਆ ਜਾਂਦੀ ਕਿ ਐਜੀਟੇਸ਼ਨਾਂ ਦੇ ਵਿੱਚ ਪਾਰਟ ਲਿਆ, ਜਦ ਕਿ ਤੁਹਾਡੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ, ਪਰਿਵਾਰ ਜਿਹੜਾ ਉਹ ਐਜੀਟੇਸ਼ਨਸ ਦੇ ਨਾਲ ਜੁੜਿਆ ਰਿਹਾ ਹੈਗਾ, ਇੱਕ ਵੱਡਾ ਤੁਹਾਡਾ ਆਪਣਾ ਇੱਕ ਸਫ਼ਰ ਹੈਗਾ। ਪਰ ਉਸ ਦੇ ਬਾਵਜੂਦ ਵੀ ਜੇ ਦੇਖਿਆ ਜਾਏ ਤਾਂ ਹੁਣ ਜਿਹੜੇ ਪੋਲੀਟੀਕਲ ਪਾਰਟੀ, ਕਿਉਂਕਿ ਪੋਲੀਟਿਕਸ ਨੂੰ ਹਮੇਸ਼ਾ ਜ਼ਿਆਦਾਤਰ ਲੋਕ ਬਹੁਤ ਤਰੀਕੇ ਦੇ ਨਾਲ ਨਹੀਂ ਦੇਖਦੇ, ਕਹਿੰਦੇ ਕਿ ਪੋਲੀਟਿਕਸ ਜਿਹੜੀ ਹੈਗੀ ਹੈ ਖਾਸ ਕਰਕੇ ਇੱਕ ਪਾਰਟਿਕੂਲਰ ਪਾਰਟੀ ਚੁਣਨਾ, ਤੁਸੀਂ ਆਮ ਆਦਮੀ ਪਾਰਟੀ ਨੂੰ ਹੀ ਕਿਉਂ ਚੁਣਿਆ? Because SMS the government S ਕਰਕੇ ਜਾਂ ਵੈਸੇ ਵੀ?
ਨਹੀਂ, ਵੇਖੋ, ਮੇਰੀ ਗੱਲ ਸੁਣੋ, ਆਪਣੇ ਮੈਂ ਜਿਵੇਂ ਪਹਿਲੋਂ ਗੱਲ ਕਹੀ ਹੈ, ਪੰਜਾਬ ਦੇ ਵਿੱਚ ਹਰ ਕੋਈ ਇਨਸਾਨ ਕਿਸੇ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ। ਪਿੰਡਾਂ ਦੇ ਵਿੱਚ ਜਾਈਏ, ਹਰ ਕੋਈ ਬੰਦਾ ਵੋਟ ਪਾਉਂਦਾ ਹੈ, ਜਾਂ ਤੇ ਅਸੀਂ ਕਹੀਏ ਵੋਟ ਸਿਸਟਮ ਹੈਗਾ ਹੀ ਨਹੀਂ ਹੈ, ਡੈਮੋਕ੍ਰੇਸੀ ਹੈ, ਵੋਟ ਪਾ ਕੇ ਤੇ ਜਿਤਾਉਂਦੇ ਹਾਂ ਆਪਾਂ। ਤੇ ਜੇ ਮੈਂ ਕੋਈ ਪਾਰਟੀ ਜੁਆਇਨ ਕਰ ਲਈ ਤੇ ਇਹ 'ਚ ਕਿਹੜੀ ਵੱਡੀ ਗੱਲ ਹੈ?
ਆਮ ਆਦਮੀ ਪਾਰਟੀ ਹੀ ਕਿਉਂ?
ਆਮ ਆਦਮੀ ਪਾਰਟੀ ਇਸ ਕਰਕੇ ਕਿਉਂਕਿ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਹੈ ਗਵਰਨਮੈਂਟ ਅਦਾਰਿਆਂ ਦੇ ਵਿੱਚ ਲਾਉਂਦੇ, it's a benchmark to politics. ਔਰ ਜਿਹੇ ਜਿਹਾ ਮੇਰਾ ਬੈਕਗ੍ਰਾਉਂਡ ਰਿਹਾ ਹੈ, ਆਲਵੇਸ ਮੈਨੂੰ ਭਗਤ ਸਿੰਘ ਦੀ ਮੈਂ ਬਹੁਤ ਵੱਡੀ ਫੈਨ ਹੈ ਐਂਡ ਮੈਂ ਉਹਨਾਂ ਨੂੰ ਮੁਜ਼ਾਹਰਿਆਂ ਦੇ ਵਿੱਚ ਉਹਨਾਂ ਬਾਰੇ ਸੁਣਿਆ ਹੈ ਔਰ ਇਨਕਲਾਬੀ ਸੋਚ ਹੈ। ਔਰ ਇੱਕ ਇਹਨਾਂ ਦੇ ਜਿਹੜੇ ਕਨਵੀਨਰ ਨੇ ਮੇਨ, ਉਹ ਐਜੂਕੇਸ਼ਨ ਦੀ ਗੱਲ ਕਰਦੇ ਨੇ ਔਰ ਹੈਲਥ ਦੀ ਗੱਲ ਕਰਦੇ ਨੇ ਔਰ ਬਹੁਤ ਸਾਰੀਆਂ ਵਧੀਆ ਗੱਲਾਂ ਵੀ ਨੇ। ਔਰ ਕਾਫੀ ਲੰਬੇ ਟਾਈਮ ਤੋਂ ਜਿਹੜਾ ਮੈਂ ਸੋਸ਼ਲ ਵਰਕ ਕਰ ਰਹੀ ਸੀਗੀ, ਇਹਨਾਂ ਦੇ ਮੰਤਰੀਆਂ ਦੇ ਨਾਲ ਐਸੋਸੀਏਟ ਕਰਕੇ ਜਿਹੜਾ ਮੈਂ ਕੁਝ ਕੰਮ ਕਰਦੀ ਸੀਗੀ, they are very, ਉਹਨਾਂ ਨੇ ਮੈਨੂੰ ਇੱਕ ਹੋਮਲੀ ਐਟਮੋਸਫੇਅਰ ਦਿੱਤਾ, they are very grounded people ਔਰ ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਬੰਦਿਆਂ ਦੇ ਨਾਲ ਕੰਮ ਕਰਕੇ ਤੁਸੀਂ ਹੋਰ ਚੰਗਾ ਕਰ ਸਕਦੇ ਹੋ ਪੰਜਾਬ ਦਾ।
ਭਗਤ ਸਿੰਘ ਦੀ ਗੱਲ ਕੀਤੀ ਹੈ ਤੁਸੀਂ, ਨਾਲ ਹੀ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕੀਤੀ ਹੈ। ਅੱਜ ਵਿਧਾਨ ਸਭਾ 'ਚ ਵੀ ਮੁੱਦਾ ਉੱਠਿਆ, ਕਹਿੰਦੇ ਕਿ ਦਿੱਲੀ ਕਿਉਂਕਿ ਸਰਕਾਰ ਬਦਲ ਗਈ ਹੈ, ਹੁਣ ਬੀਜੇਪੀ ਦੀ ਆ ਗਈ ਹੈ, ਉਹਨਾਂ ਨੇ ਸਭ ਤੋਂ ਪਹਿਲੇ ਨੇ ਜਿਹੜਾ ਉਹ ਇਹੀ ਫੋਟੋਆਂ ਸਭ ਤੋਂ ਪਹਿਲੇ ਲਾਈਆਂ ਨੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਆਪਣੇ ਹਰ ਆਫਿਸ ਦੇ ਵਿੱਚ ਭਗਤ ਸਿੰਘ ਔਰ ਉਹਦੇ ਲਈ ਮਤਾ ਵੀ ਉਹਦਾ ਲੈ ਕੇ ਆਉਣ ਦੀ ਗੱਲ ਹੋਈ ਹੈ।
ਬਹੁਤ ਗਲਤ ਕੀਤਾ ਹੈ, ਇਹ ਨਹੀਂ ਕਰਨਾ ਚਾਹੀਦਾ। ਵੇਖੋ, ਬਾਬਾ ਸਾਹਿਬ ਅੰਬੇਦਕਰ ਨੇ ਸਾਡਾ ਸੰਵਿਧਾਨ ਲਿਖਿਆ ਹੈ ਔਰ ਉਸ ਨੂੰ ਚੇਂਜ ਕਰਨਾ ਚਾਹੁੰਦੀ ਹੈ ਬੀਜੇਪੀ, ਇਸ ਕਰਕੇ ਉਹਨਾਂ ਨੇ ਫੋਟੋ ਲਾਈ ਹੈ, ਜਿਹੜੀ ਕਿ ਬਹੁਤ ਗਲਤ ਗੱਲ ਹੈ ਔਰ ਆਮ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਔਰ ਨਾਲ ਹੀ ਸਾਡੇ ਭਗਤ ਸਿੰਘ ਸ਼ਹੀਦ ਆਜ਼ਮ, ਉਹਨਾਂ ਦੀ ਸ਼ਹੀਦੀ ਨੂੰ ਉਹਨਾਂ ਨੇ ਇੱਕ ਪੁਆਇੰਟ ਆਊਟ ਕੀਤਾ, ਵਿਚ is not good. ਇਹਦੇ ਨਾਲ ਤੁਸੀਂ ਸਾਰਿਆਂ ਦੇ ਇਮੋਸ਼ਨਸ ਨੂੰ ਹਰਟ ਕਰਦੇ ਹੋ।
ਤੁਹਾਨੂੰ ਲੱਗਦਾ ਫਾਈਨਲ ਤੁਹਾਡੀ ਪਲੇਟਫਾਰਮ ਆ ਗਿਆ, means political party, now you will be looking for another kind of heights ਇਹਦੇ ਵਿੱਚ, ਪੋਲਿਟਿਕਸ ਦੇ ਵਿੱਚ?
ਨਹੀਂ, ਮੈਂ ਸੋਸ਼ਲ ਐਕਟਿਵਿਸਟ, ਮੈਂ ਇਹਦੇ ਵਿੱਚ ਰਹਿ ਕੇ ਵੀ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਕੰਮ ਕਰੂੰਗੀ ਔਰ ਲੋਕਾਂ ਦੀ ਹੈਲਪ ਕਰੂੰਗੀ ਔਰ ਜੋ ਕਿਸਾਨਾਂ ਦੇ ਮੁੱਦੇ ਉਸੇ ਤਰੀਕੇ ਦੇ ਨਾਲ ਚੁੱਕਦੀ ਰਹੂੰਗੀ।
ਟਿਕਟ?
ਟਿਕਟ ਨਹੀਂ, ਮੈਂ ਪਾਰਟੀ ਤੋਂ ਕੁਛ ਐਕਸਪੈਕਟ ਨਹੀਂ ਕੀਤਾ, ਨਾ ਮੈਂ ਕੋਈ ਅਹੁਦਾ ਮੰਗਿਆ। ਜਿੱਥੇ ਉਹ ਮੇਰੀ ਡਿਊਟੀ ਲਾਉਣਗੇ, ਮੈਂ ਉਹ ਕੰਮ ਕਰੂੰਗੀ। ਬਾਕੀ ਮੈਂ ਸੱਚ ਨੂੰ ਸੱਚ, ਗਲਤ ਨੂੰ ਗਲਤ ਕਹੂੰਗੀ ਹਮੇਸ਼ਾ।
ਸਾਡੇ ਨਾਲ Sonia Maan ਸੀਗੇ, ਉਹਨਾਂ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ। ਬੇਬਾਕ ਰਹੇ ਨੇ, ਪਹਿਲੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਗੱਲਬਾਤ ਕਰਦੇ ਰਹੇ ਨੇ। ਐਕਟਰ ਨੇ ਬੈਕਗ੍ਰਾਉਂਡ ਤੋਂ ਔਰ ਉਹਨਾਂ ਦੇ ਫਾਦਰ ਜਿਹੜੇ ਸੀਗੇ ਉਹ ਜਿਹੜੇ ਸੀਗੇ ਇੱਕ ਲੈਫਟਿਸਟ ਸੀਗੇ। ਲੈਫਟ ਜਿਹੜੀ ਹੈਗੀ ਖੱਬੀ ਪੱਖੀ ਜਿਹੜੀ ਵਿਚਾਰਧਾਰਾ ਸੀਗੀ ਉਸ ਨੂੰ ਜਿਹੜਾ ਉਹ ਲੈ ਕੇ ਚੱਲਦੇ ਸੀ। ਉਹਦੇ ਬਾਅਦ ਇਹਨਾਂ ਦੇ ਘਰ ਦੇ ਵਿੱਚ ਹੀ ਸੰਘਰਸ਼ ਜਿਹੜਾ ਲਗਾਤਾਰ ਇਹਨਾਂ ਨੇ ਦੇਖਿਆ। ਇਹਨਾਂ ਨੇ ਕਿਹਾ ਕਿ ਮੇਰੇ ਪਰਿਵਾਰ ਦੇ ਵਿੱਚ ਹੀ ਜਿਹੜਾ ਹੈਗਾ ਜਥੇਬੰਦਕ ਢਾਂਚੇ ਦੇ ਵਿੱਚ ਰਹਿਣਾ ਔਰ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਲਗਾਤਾਰ ਚੱਲਿਆ ਆ ਰਿਹਾ ਔਰ ਮੈਂ ਵੀ ਇੱਕ ਜਥੇਬੰਦੀ ਦੇ ਨਾਲ ਜੁੜੀ ਹੋਈ ਹਾਂ ਔਰ ਲਗਾਤਾਰ ਉਸ 'ਚ ਕੰਮ ਕਰ ਰਹੀ ਹਾਂ, ਸੋਸ਼ਲ ਵਰਕ ਕਰ ਰਹੀ ਹਾਂ। ਉਸੇ ਦੇ ਅਧੀਨ ਆ ਕੇ ਉਹਨਾਂ ਨੇ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ। ਉਹਨਾਂ ਨੇ ਕਿਹਾ ਮੈਂ ਵੀ ਕਿਸਾਨ ਹਾਂ, ਕਿਸਾਨਾਂ ਦੇ ਹੱਕ ਦੇ ਵਿੱਚ ਮੈਂ ਤਾਂ ਹੀ ਕਰਕੇ ਖੜੀ ਹਾਂ ਕਿਉਂਕਿ MSP ਦਾ ਮੁੱਦਾ ਬੜਾ ਜਾਇਜ਼ ਜਿਹਾ ਮੁੱਦਾ ਹੈ। ਅੱਜ ਦੇ ਜਿਹੜਾ ਖਰੜਾ ਰੱਦ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਵੀ ਸ਼ਲਾਘਾ ਕੀਤੀ ਹੈ ਪੰਜਾਬ ਸਰਕਾਰ ਦੀ ਔਰ ਕਿਹਾ ਹੈ ਕਿ ਜਦੋਂ ਤੱਕ ਹੋ ਸਕੇ ਮੈਂ ਪੰਜਾਬ ਸਰਕਾਰ ਦੀ ਹੀ ਨਹੀਂ ਪੂਰੇ ਹਾਊਸ ਦੀ, ਕਿਉਂਕਿ ਵਿਧਾਨ ਸਭਾ ਦੇ ਹਾਊਸ ਦੇ ਵਿੱਚ ਜਿਹੜਾ ਖਰੜਾ ਜਿਹੜਾ ਉਹ ਰੱਦ ਕੀਤਾ ਗਿਆ, ਉਹ ਵਿਧਾਨ ਸਭਾ ਦੇ ਮੈਂਬਰਸ ਦੀ, ਉਸ ਪੂਰੇ ਹਾਊਸ ਦੀ ਸ਼ਲਾਘਾ ਕੀਤੀ ਹੈ ਔਰ ਕਿਹਾ ਕਿ ਬਹੁਤ ਚੰਗੀ ਗੱਲ ਹੈ ਕਿਉਂਕਿ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਔਰ ਇਹ ਬਹੁਤ ਜ਼ਰੂਰੀ ਵੀ ਹੈ ਕਿਉਂਕਿ ਉਹ ਲਗਾਤਾਰ ਜਿਹੜਾ ਹੈ ਕਿਸਾਨ ਸੜਕਾਂ ਤੇ ਉਹ ਸੰਘਰਸ਼ ਹੈ। ਪਰ ਉਸ ਦੇ ਨਾਲ ਹੀ ਜਿਹੜੀ ਉਹਨਾਂ ਨੇ ਖਾਸ ਤੌਰ ਤੇ ਗੱਲ ਕਹੀ ਹੈ ਕਿ ਮੈਂ ਕੋਈ ਟਿਕਟ ਜਾਂ ਕਿਸੇ ਅਹੁਦੇ ਕਰਕੇ ਪਾਰਟੀ ਵਿੱਚ ਨਹੀਂ ਆਈ, ਪਾਰਟੀ ਮੇਰੀ ਜਿੱਥੇ ਡਿਊਟੀ ਲਾਏਗੀ ਮੈਂ ਉੱਥੇ ਹੀ ਕੰਮ ਕਰਾਂਗੀ ਔਰ ਲਗਾਤਾਰ ਸੱਚ ਨੂੰ ਠੀਕ ਨੂੰ ਠੀਕ ਔਰ ਗਲਤ ਨੂੰ ਗਲਤ ਕਹਿੰਦੇ ਰਹਾਂਗੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।